ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਲਓ ਜੀ, ਪਿੰਡ ਰੁੜਕੀ ਦੇ ਵਿੱਚ ਟਰਾਲੀ ਖਿੱਚ ਮੁਕਾਬਲਾ ਕਰਵਾਇਆ ਜਾਣਾ ਜੀ 7 ਅਪ੍ਰੈਲ ਦਿਨ ਸੋਮਵਾਰ, ਜੋ ਕਿ ਵੀਰ ਥਾਂ ਦੀ ਤਿਆਰੀ ਕਰ ਰਹੇ ਨੇ ਜੀ। ਤੁਸੀਂ ਵੇਖ ਸਕਦੇ ਹੋ ਕਿੱਦਾਂ ਹੈਰੋਆਂ ਹਲਾਂ ਦੇ ਨਾਲ ਥਾਂ ਦੀ ਤਿਆਰੀ ਕਰ ਰਹੇ ਨੇ ਜੀ। ਟਰਾਲੀ ਖਿੱਚ ਮੁਕਾਬਲਾ ਹੋਣ ਜਾ ਰਿਹਾ ਜੀ, ਤੁਸੀਂ ਵੇਖ ਸਕਦੇ ਹੋ। ਥਾਂ ਹਲਾਂ ਤੇ ਹੈਰੋਂ ਦੇ ਨਾਲ ਪੋਲਾ ਕਰ ਦਿੱਤਾ ਜੀ। ਜਿੱਥੇ ਜਿੱਥੇ ਟਰਾਲੀ ਘੁੰਮਣੀ ਹੈ, ਡੌਲਾਂ ਕੱਢ ਦਿੱਤੀਆਂ ਨੇ ਜੀ, ਵੇਖ ਸਕਦੇ ਹੋ ਤੁਸੀਂ। ਪਿੰਡ ਦੇ ਸੂਝਵਾਨ ਵੀਰ ਲੱਗੇ ਹੋਏ ਨੇ ਜੀ ਤਿਆਰੀ ਕਰਨ, ਵੇਖ ਸਕਦੇ ਹੋ ਤੁਸੀਂ। ਬਾਕੀ ਆਪਾਂ ਜਾਣਕਾਰੀ ਵੀਰਾਂ ਤੋਂ ਲਵਾਂਗੇ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜਾ ਤੁਸੀਂ ਟੂਰਨਾਮੈਂਟ ਕਰਾ ਰਹੇ ਹੋ, ਇਹ ਕਾਹਦਾ ਟੂਰਨਾਮੈਂਟ ਕਰਾ ਰਹੇ ਹੋ ਤੇ ਕੌਣ ਕਰਾ ਰਿਹਾ ਜੀ ਇਹ?
ਇਹ ਟਰਾਲੀ ਖਿੱਚ ਮੁਕਾਬਲਾ ਕਰਵਾ ਰਹੇ ਹਾਂ ਜੀ। ਇਹ ਪਿੰਡ ਰੁੜਕੀ ਦੇ ਸਾਰੇ ਜਿੰਨੇ ਸੱਜਣ ਨੇ ਆਪਣੇ, ਉਹ ਸਾਰੇ ਇਕੱਠੇ ਹੋ ਕੇ ਕਰਵਾ ਰਹੇ ਹਾਂ ਜੀ।
ਠੀਕ ਹੈ ਜੀ। ਇਹਦੇ ਵਿੱਚ ਤੁਸੀਂ ਫਿਰ ਇਨਾਮ ਕੀ ਕੀ ਰੱਖੇ ਆ ਜੀ?
ਪਹਿਲਾ ਇਨਾਮ 31,000 ਹੈ ਜੀ, ਦੂਜਾ 21 ਹੈ ਜੀ, ਤੇ ਤੀਜਾ 11, ਤੇ ਚੌਥਾ 71 ਆ, ਤੇ ਪੰਜਵਾਂ 51 ਜੀ।
ਕਿਹੜੇ ਕਿਹੜੇ ਟਰੈਕਟਰ ਆਉਣ ਦੀ ਸੰਭਾਵਨਾ ਤੁਹਾਡੇ ਹਿਸਾਬ ਨਾਲ?
ਸਾਰੇ ਆਉਣਗੇ ਲਗਭਗ ਜੀ।
ਅੱਛਾ ਜੀ।
ਹਾਂਜੀ ਹਾਂ।
ਇਹ ਜਿਹੜਾ ਤੁਸੀਂ ਟਰਾਲੀ ਖਿੱਚ ਮੁਕਾਬਲਾ, ਇਹ ਟਰਾਲੀ ਦੇ ਵਿੱਚ ਲੋਡ ਦੇ ਹਿਸਾਬ ਨਾਲ ਮੁਕਾਬਲਾ ਕਰਾਓਗੇ ਜਾਂ ਕਿਵੇਂ?
ਲੋਡ ਦੇ ਹਿਸਾਬ ਨਾਲ, ਜਿਵੇਂ ਦੇਖੋ ਚਲਾ ਕੇ ਦੇਖਾਂਗੇ ਜੀ ਪਹਿਲਾਂ ਉਹਦੇ।
ਠੀਕ ਹੈ ਜੀ।
ਠੀਕ ਹੈ, ਜਿਵੇਂ ਤੁਰੂਗਾ ਜੋਕਣ ਵਜਨ ਪਾਵਾਂਗੇ ਫਿਰ।
ਤੇ ਕਿਹੜੀ ਤਰੀਕ ਨੂੰ ਕਰਾ ਰਹੇ ਹੋ ਜੀ?
ਹਾਂਜੀ।
ਕਿਹੜੀ ਤਰੀਕ ਨੂੰ ਕਰਾ ਰਹੇ ਹੋ?
ਇਹ 7 ਅਪ੍ਰੈਲ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਦਿਨ?
ਦਿਨ ਸੋਮਵਾਰ ਬਣਦਾ ਜੀ ਆਪਣਾ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਗੁਰੂ ਦਾ ਲੰਗਰ ਵੀ ਚੱਲੂਗਾ ਜੀ?
ਹਾਂਜੀ ਹਾਂ, ਗੁਰੂ ਲੰਗਰ ਟੁੱਟ ਵਰਤੂਗਾ ਜੀ।
ਜਿਹੜੀ ਇਹ ਜਗ੍ਹਾ ਹੁਣ ਤੁਸੀਂ ਤਿਆਰ ਕਰਤੀ ਜੀ ਇਹ ਸਾਰੀ?
ਹਾਂ, ਤਿਆਰ ਆ ਜੀ ਸਾਰੀ ਜੀ।
ਠੀਕ ਹੈ। ਜਿਹੜੀ ਆ ਤੁਸੀਂ ਆ ਗਲਾਈ ਕਰੀ ਹੈ, ਕਾਹਦੇ ਵਾਸਤੇ ਕਰੀ ਹੈ ਜਿਹੜੀ ਆ?
ਇਹ ਇਹ ਟਰੈਕ ਤਿਆਰ ਹੈ ਇੱਕ ਤਰ੍ਹਾਂ ਦਾ ਟਰਾਲੀਆਂ ਵਾਸਤੇ, ਇੱਕ ਨਹੀਂ ਹੁੰਦਾ ਜੀ ਸਾਰੇ।
ਤਿਆਰ ਕਰੇ ਨੇ ਜੀ।
ਅੱਛਾ ਜੀ, ਇਹਦੇ ਆਲੇ ਦੁਆਲੇ ਤੁਸੀਂ ਟਰਾਲੀ ਘੁੰਮੋਗੇ?
ਹਾਂਜੀ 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 ਹਾਂਜੀ।
ਠੀਕ ਹੈ ਜੀ, ਬਹੁਤ ਧੰਨਵਾਦ ਭਾਜੀ।
ਠੀਕ ਹੈ ਜੀ।
ਲਓ ਜੀ, ਵੀਰਾਂ ਨੇ ਕਰਿਆ ਹੋਇਆ ਥਾਂ ਤਿਆਰ, ਵੇਖ ਸਕਦੇ ਹੋ ਤੁਸੀਂ, ਜਿੱਥੇ ਕਿ ਟਰਾਲੀ ਘੁਮਾਈ ਜਾਵੇਗੀ ਜੀ। ਆਹ ਵੇਖ ਸਕਦੇ ਹੋ, 7 ਤਰੀਕ ਦਿਨ ਸੋਮਵਾਰ ਨੂੰ ਟਰਾਲੀ ਖਿੱਚ ਮੁਕਾਬਲਾ ਹੋਣ ਜਾ ਰਿਹਾ ਜੀ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।